ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਸਿੱਖਾਂਗੇ ਸਲਵਾਰ ਨੂੰ ਜੇਬ ਲਾਉਣਾ, ਠੀਕ ਹੈ ਜੀ। ਤੁਸੀਂ ਸਲਵਾਰ ਦੇ ਵਿੱਚ ਜੇਬ ਪੁਰਾਣੀ ਸਲਵਾਰ ਦੇ ਵਿੱਚ ਵੀ ਲਾ ਸਕਦੇ ਹੋ ਤੇ ਜਿਹੜੀ ਨਵੀਂ ਸਟਿਚ ਕਰਦੇ ਹੋ ਤੁਸੀਂ ਸਲਵਾਰ, ਉਹਦੇ ਵਿੱਚ ਵੀ ਲਗਾ ਸਕਦੇ ਹੋ। ਸੇਮ ਇਹੀ ਤਰੀਕਾ ਰਹੇਗਾ, ਠੀਕ ਹੈ। ਜੇ ਤੁਹਾਡੀ ਪਹਿਲਾਂ ਵੀ ਕੋਈ ਸਲਵਾਰ ਬਣੀ ਹੋਈ ਹੈ ਤਾਂ ਤੁਸੀਂ ਉਹਦੇ ਵਿੱਚ ਵੀ ਇਦਾਂ ਹੀ ਲਗਾ ਸਕਦੇ ਹੋ, ਕਿਉਂਕਿ ਇਹ ਆਪਾਂ ਨੇ ਬੈਲਟ ਦੇ ਉੱਪਰ ਲਾਉਣੀ ਹੁੰਦੀ ਹੈ, ਠੀਕ ਹੈ। ਦੇਖੋ, ਇਧਰੋਂ ਤੁਸੀਂ, ਠੀਕ ਹੈ, 4 ਇੰਚ ਛੱਡ ਦੇਣਾ ਜਿੱਥੇ ਕਿ ਤੁਹਾਡਾ ਆਸਣ ਹੈ। ਆਸਣ ਤੋਂ 4 ਜਾਂ 5 ਇੰਚ ਦੂਰ ਤੁਸੀਂ, ਠੀਕ ਹੈ, ਇਦਾਂ 5 ਇੰਚ ਦੂਰੀ ਤੇ ਇੱਕ ਨਿਸ਼ਾਨ ਲਗਾਉਣਾ, ਠੀਕ ਹੈ। ਆ ਦੇਖੋ ਇਦਾਂ। ਤੇ ਉਸ ਤੋਂ ਬਾਅਦ ਤੁਸੀਂ ਆ ਨੇਫਾ ਛੱਡ ਦੇਣਾ, ਨੇਫੇ ਤੋਂ ਤੁਸੀਂ 2 ਇੰਚ ਥੱਲੇ ਆ ਜਾਣਾ, ਇਹ ਸਿਲਾਈ ਤੋਂ 2 ਇੰਚ ਥੱਲੇ, ਠੀਕ ਹੈ, 2 ਇੰਚ ਥੱਲੇ ਇੱਥੇ ਇੱਕ ਨਿਸ਼ਾਨ ਤੁਸੀਂ ਲਗਾਉਣਾ, ਠੀਕ ਹੈ, 6 ਇੰਚ ਦਾ। 6 ਇੰਚ ਦਾ ਇੱਕ ਨਿਸ਼ਾਨ ਸਿੱਧਾ ਤੁਸੀਂ ਡਰਾ ਕਰ ਲਿਆ, ਠੀਕ ਹੈ। ਆਸਣ ਨਾਲ ਆਸਣ ਬਰਾਬਰ ਕਰਕੇ ਰੱਖੋਗੇ, ਫਿਰ ਤੁਸੀਂ ਇਹ ਨਿਸ਼ਾਨ ਲਾਉਣਾ, ਠੀਕ ਹੈ, ਕਿਉਂਕਿ ਜਦੋਂ ਤੁਸੀਂ ਸਲਵਾਰ ਨੂੰ ਵੇਅਰ ਕਰਨਾ ਤਾਂ ਇਹ ਚੀਜ਼ ਦੇਖੋ ਅੱਗੇ ਆ ਜੂਗੀ, ਸਾਈਡ ਤੇ ਨਹੀਂ ਦਿਖੂਗੀ, ਮਤਲਬ ਇਹ ਇਕੱਠੀ ਹੋ ਜਾਣੀ ਹੈ ਵਿੱਚ, ਠੀਕ ਹੈ। ਤੇ ਜੇਬ ਕਿੱਦਾਂ ਲਾਉਣੀ ਹੈ, ਆ ਦੇਖੋ, ਪਹਿਲਾਂ ਤਾਂ ਇੱਕ ਪੱਟੀ ਤੁਹਾਨੂੰ ਚਾਹੀਦੀ ਹੈ ਇਦਾਂ, ਠੀਕ ਹੈ। ਇਹ ਪੱਟੀ ਦੀ ਇਹਦੇ ਉੱਪਰ ਵੀ ਆਪਾਂ ਨੇ ਇਦਾਂ ਹੀ ਦੇਖੋ ਸੈਂਟਰ ਦੇ ਵਿੱਚ ਨਾ ਇਦਾਂ ਨਿਸ਼ਾਨ ਲਗਾ ਲੈਣਾ, ਜਿੰਨਾ ਕਿ ਇਹ ਹੈਗਾ ਆਪਣਾ ਇਹਦੇ ਵਿੱਚ ਨੂੰ ਦਿਖ ਰਿਹਾ, ਆਪਾਂ ਨੇ ਉਹੀ ਲਗਾ ਲਿਆ, ਠੀਕ ਹੈ। ਆ ਦੇਖੋ, ਇਹਦੀ ਚੌੜਾਈ ਤੁਸੀਂ ਲੈ ਲੈਣੀ ਹੈ, ਮੇਰੇ ਕੋਲ 4.5 ਇੰਚ ਚੌੜਾਈ ਹੈ ਤੇ ਇਦਾਂ ਦੇਖੋ 9 ਇੰਚ, ਠੀਕ ਹੈ। ਇਹ 9 ਇੰਚ ਦੀ ਆਪਾਂ ਨੂੰ 8 ਇੰਚ ਚਾਹੀਦੀ ਹੈ ਇਦਾਂ, ਠੀਕ ਹੈ। 8 ਇੰਚ ਤੁਸੀਂ ਲੈ ਸਕਦੇ ਹੋ, ਕੰਮ ਚੱਲ ਜਾਊ, ਕਿਉਂਕਿ ਆਪਾਂ ਨੇ 6 ਇੰਚ ਹੀ ਵਿੱਚ ਸਿਲਾਈ ਲਾਉਣੀ ਹੈ, ਠੀਕ ਹੈ। ਤੇ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਕੀ ਕਰਨਾ, ਦੇਖੋ, ਠੀਕ ਹੈ, ਇਹਦੇ ਉੱਪਰ ਜਿਹੜਾ ਆਪਾਂ ਨੇ ਰੱਖਿਆ ਇਹ, ਇਹਦੇ ਉੱਪਰ ਹੀ ਆਪਾਂ ਨੇ ਇਹ ਸਿਲਾਈ ਲਾਉਣੀ ਹੈ, ਇਹਦੇ ਉੱਪਰ ਇਦਾਂ ਚੌਰਸ ਕਰਕੇ। ਉਹ ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਆ, ਫਿਰ ਉਸ ਤੋਂ ਬਾਅਦ ਆਪਾਂ ਜੇਬ ਕਿੱਦਾਂ ਅਟੈਚ ਕਰਨੀ ਆ ਉਹ ਤੁਹਾਨੂੰ ਦੱਸਦੀ ਆ। ਦੇਖੋ, ਇਹ ਕੱਪੜਾ ਇਹਦੇ ਉੱਪਰ ਰੱਖ ਲੈਣਾ, ਠੀਕ ਹੈ। ਤੁਸੀਂ ਬਿਲਕੁਲ ਨਿਸ਼ਾਨ ਦੇ ਉੱਪਰ ਰੱਖਣਾ ਆਪਾਂ ਨੇ ਇਦਾਂ, ਠੀਕ ਹੈ। ਪਹਿਲਾਂ ਤਾਂ ਆਪਾਂ ਸਿਲਾਈ ਲਗਾਵਾਂਗੇ ਬਿਲਕੁਲ ਸਿੱਧੀ ਇਸ ਦੇ ਉੱਪਰ, ਠੀਕ ਹੈ।
ਇਹ ਲੱਗ ਗਈ ਸਿੱਧੀ ਸਿਲਾਈ। ਹੁਣ ਇਦਾਂ ਘੁਮਾ ਲੈਣਾ ਇਹਨੂੰ, ਠੀਕ ਹੈ। ਹੁਣ ਆਪਾਂ ਨੇ ਇੱਕ ਚੌਰਸ ਸਿਲਾਈ ਲਾਉਣੀ ਹੈ ਇਹਦੇ ਆਲੇ ਦੁਆਲੇ, ਠੀਕ ਹੈ, ਇੱਕ ਇੱਕ ਪੈਰ ਦੀ। ਇਦਾਂ ਉਰੇ ਤੋਂ ਚੌਰਸ ਕਰ ਲੈਣਾ ਇਹਨੂੰ, ਦੇਖੋ ਸਿਰਫ ਇੱਕ ਪੈਰ ਦੀ, ਠੀਕ ਹੈ, ਇੱਕ ਪੈਰ ਜਿੰਨਾ ਮਾਰਜਨ ਰੱਖ ਕੇ ਆਪਾਂ ਨੇ ਮੁੜ ਜਾਣਾ। ਦੇਖੋ ਸਿਲਾਈ ਦੇ ਨਾਲ ਨਾਲ ਆਪਾਂ ਨੇ ਇਦਾਂ ਫਿਰ ਆਪਾਂ ਇਸ ਨੂੰ ਆ ਦੇਖੋ ਬਾਕਸ ਬਣਾ ਲਿਆ, ਠੀਕ ਹੈ। ਸਿਲਾਈ ਲਗਾ ਕੇ ਬਾਕਸ ਬਣਾ ਲਿਆ। ਹੁਣ ਆਪਾਂ ਇਸ ਨੂੰ ਕਟਿੰਗ ਕਰਾਂਗੇ। ਦੇਖੋ ਇਦਾਂ ਫੜ ਕੇ ਨਾ ਆਪਾਂ ਪੂਰੇ ਕੱਟ ਲਾ ਲੈਣਾ, ਠੀਕ ਹੈ। ਆ ਦੇਖੋ, ਧਿਆਨ ਰਹੇ ਤੁਸੀਂ ਸਿਰਫ ਸਿੰਗਲ ਬੈਲਟ, ਕਿਤੇ ਨੀਚੇ ਤੋਂ ਹੋਰ ਕੱਪੜਾ ਨਾਲ ਲੱਗ ਜਾਵੇ ਉਹਦਾ ਤੁਸੀਂ ਧਿਆਨ ਰੱਖਣਾ। ਆ ਦੇਖੋ ਇਹ ਕਾਰਨਰ ਤੇ ਜਿੱਥੇ ਆਪਾਂ ਨੇ ਚੌਰਸ, ਠੀਕ ਹੈ, ਕਾਰਨਰ ਬਣਾਏ ਆ, ਇਦਾਂ ਕਟਿੰਗ ਕਰ ਲੈਣਾ, ਠੀਕ ਹੈ। ਠੀਕ ਹੈ, ਆ ਦੇਖੋ ਹੁਣ ਇਸ ਕੱਪੜੇ ਨੂੰ ਤੁਸੀਂ ਅੰਦਰ ਫੋਲਡ ਕਰ ਦੋਗੇ ਇਸ ਤਰੀਕੇ ਦੇ ਨਾਲ, ਠੀਕ ਹੈ। ਹੁਣ ਇਹ ਆਪਣਾ ਉਰੇ ਦੇਖੋ ਇੱਕ ਚੌਰਸ ਹੋਲ ਬਣ ਗਿਆ, ਠੀਕ ਹੈ। ਇਹਨੂੰ ਇਦਾਂ ਤੁਸੀਂ ਪ੍ਰੈਸ ਦੇ ਨਾਲ ਸੈੱਟ ਕਰਕੇ ਸਿਲਾਈ ਲਗਾ ਦੋਗੇ, ਠੀਕ ਹੈ। ਇਦਾਂ ਚਾਹੇ ਤੁਸੀਂ ਸਿਲਾਈ ਸਿੱਧੀ ਸਾਈਡ ਤੋਂ ਲਾ ਦਿਓ, ਚਾਹੇ ਉਲਟੀ ਸਾਈਡ ਤੋਂ ਲਾ ਦਿਓ। ਦੇਖੋ ਹੁਣ ਇਹ ਕੱਪੜੇ ਨੂੰ ਅੰਦਰ, ਠੀਕ ਹੈ, ਕਰਦੇ ਹੋਏ ਇਸੇ ਤਰੀਕੇ ਨਾਲ ਅੰਦਰ ਫੋਲਡ ਕਰਦੇ ਹੋਏ ਆਪਾਂ ਨੇ ਸਿਲਾਈ ਲਾ ਦੇਣੀ ਹੈ। ਉੱਦਾਂ ਹੀ ਚੌਰਸ ਸਿਲਾਈ ਆਪਾਂ ਨੇ ਲਗਾ ਦੇਣੀ ਹੈ ਇੱਕ ਇੱਕ ਪੈਰ ਦੀ ਦੂਰੀ ਤੇ। ਹੁਣ ਇੱਧਰ ਨੂੰ ਮੁੜ ਜਾਣਾ ਤੁਸੀਂ, ਇਹ ਕੱਪੜਾ ਤੁਸੀਂ ਅੰਦਰ, ਠੀਕ ਹੈ, ਬਰਾਬਰ ਫੋਲਡ ਕਰਨਾ, ਦੋਨੋਂ ਸਾਈਡ ਦਾ ਕੱਪੜਾ ਇੱਧਰ ਦਾ ਉੱਧਰ ਨਹੀਂ ਦਿਖਣਾ ਚਾਹੀਦਾ। ਪੂਰੀ ਫਿਨਿਸ਼ਿੰਗ ਦੇ ਨਾਲ, ਠੀਕ ਹੈ, ਤੁਸੀਂ ਇਸ ਨੂੰ ਸਿਲਾਈ ਲਗਾਓਗੇ। ਠੀਕ ਹੈ। ਹੁਣ ਇਹਦੇ ਹੋਲ ਦੇ ਵਿੱਚ ਜੇ ਤੁਸੀਂ ਜਿੱਪ ਲਾਉਣਾ ਚਾਹੁੰਦੇ ਹੋ, ਠੀਕ ਹੈ, ਜੇਬ ਨੂੰ, ਤਾਂ ਤੁਸੀਂ ਜਿੱਪ ਪਹਿਲਾਂ ਹੀ ਇਦਾਂ ਅੰਦਰ ਜਿੱਪ ਰੱਖ ਕੇ ਬਸ ਇਦਾਂ ਆਲੇ ਦੁਆਲੇ ਸਿਲਾਈ ਲਾ ਲੈਣੀ ਹੈ, ਠੀਕ ਹੈ, ਤੁਹਾਡੀ ਜਿੱਪ ਲੱਗ ਜੂਗੀ ਜੇਬ ਨੂੰ, ਠੀਕ ਹੈ। ਹੁਣ ਜੇਬ ਕਿੱਦਾਂ ਲਾਉਣੀ ਹੈ ਉਹ ਚੀਜ਼ ਦੱਸਦੀ ਹਾਂ ਮੈਂ ਤੁਹਾਨੂੰ, ਠੀਕ ਹੈ। ਹੱਥ ਦੇਖੋ ਆਪਣਾ ਆਰਾਮ ਦੇ ਨਾਲ ਜਾ ਰਿਹਾ ਇਹਦੇ ਵਿੱਚ। ਆ ਦੇਖੋ, ਇਹ ਤੁਹਾਨੂੰ ਕੁਝ ਇਸ ਤਰੀਕੇ ਨਾਲ ਦਿਸੂਗਾ, ਠੀਕ ਹੈ, ਕੱਪੜਾ। ਓਕੇ, ਹੁਣ ਆਪਾਂ ਨੇ ਕੀ ਕਰਨਾ ਉਹ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਜੇਬ ਦੀ ਲੰਬਾਈ ਲੈਣੀ ਆਪਾਂ ਨੇ, ਦੇਖੋ ਇਹਨੂੰ ਆਪਾਂ ਇੱਕ ਵਾਰ ਸਾਈਡ ਤੇ ਕਰ ਦੇਵਾਂਗੇ। ਇਹ ਹੈ ਜੀ ਜੇਬ ਦੀ ਲੰਬਾਈ ਔਰ ਚੌੜਾਈ, ਠੀਕ ਹੈ। ਹੁਣ ਜਿੰਨੀ ਲੰਬੀ ਲਗਾਣੀ ਹੈ ਆਪਾਂ ਨੇ ਜੇਬ, ਠੀਕ ਹੈ, ਸਲਵਾਰ ਨੂੰ ਆਪਾਂ ਨੇ ਸਿਰਫ 8 ਜਾਂ 9 ਇੰਚ ਦੀ ਜੇਬ, ਠੀਕ ਹੈ, ਲੰਬਾਈ ਰੱਖਣੀ ਹੈ। ਹੁਣ ਇਹ ਆਪਾਂ ਨੇ ਆਪਣੇ ਕੋਲ ਹੈਗੀ ਹੈ ਇਹ 9.25 ਇੰਚ, ਠੀਕ ਹੈ, ਤੇ ਚੌੜਾਈ ਇਹਦੀ ਹੈਗੀ ਹੈ 6 ਇੰਚ, 6.5 ਇੰਚ ਰੱਖੀ ਆਪਾਂ ਨੇ ਕਿਉਂਕਿ ਸਿਲਾਈ ਦੇ ਵਿੱਚ ਵੀ ਆਊਗਾ ਆਪਣਾ ਇਹ। ਦੇਖੋ, ਠੀਕ ਹੈ, ਇਹ ਇਦਾਂ ਆਪਾਂ ਨੇ ਲੰਬਾਈ ਚ ਲਈ ਹੈ, ਠੀਕ ਹੈ। 9 ਇੰਚ ਤਿਆਰ ਕਰਨੀ ਹੈ ਆਪਾਂ ਨੇ, 9 ਇੰਚ 9.25 ਹੈਗੀ ਹੈ ਇਹ, 8.5 ਜਾਂ 8 ਇੰਚ ਆਪਣੀ ਰੈਡੀ ਹੋ ਜਾਣੀ ਹੈ, ਠੀਕ ਹੈ। ਹੁਣ ਦੇਖੋ, ਪਹਿਲਾਂ ਤਾਂ ਤੁਸੀਂ ਇਹਨੂੰ ਇਦਾਂ ਸਿਲਾਈ ਕਰ ਲਓਗੇ। ਦੇਖੋ ਇਹ ਜਿਹੜਾ ਆਪਾਂ ਨੇ ਇਹਦੇ ਨਾਲ ਉੱਪਰ ਵਾਲੇ ਨਾਲ, ਠੀਕ ਹੈ, ਆਹ ਦੇਖੋ ਇਸ ਤਰ੍ਹਾਂ ਰੱਖੋਗੇ, ਹੋਲ ਦਾ ਧਿਆਨ ਰੱਖਦੇ ਹੋਏ, ਠੀਕ ਹੈ, ਸਿਲਾਈ ਲਾਉਣੀ ਹੈ।
ਇਦਾਂ ਬਿਲਕੁਲ ਇਹਦੇ ਬਰਾਬਰ ਕਰ ਲੈਣਾ, ਕਿਉਂਕਿ ਬਾਅਦ 'ਚ ਆਪਾਂ ਨੇ ਵੀ ਸਿਲਾਈ ਵੀ ਲਾਉਣੀ ਹੈ, ਫਿਰ ਇਹ ਇਹਦੇ ਬਰਾਬਰ ਹੀ ਆਉਣੀ ਚਾਹੀਦੀ ਹੈ ਹੋਲ ਦੇ, ਠੀਕ ਹੈ। ਉੱਪਰ ਵਾਲੇ ਕੱਪੜੇ ਦੇ ਨਾਲ, ਠੀਕ ਹੈ, ਆਪਾਂ ਨੇ ਸਿਲਾਈ ਕਰਨੀ ਹੈ ਪਹਿਲਾਂ ਇਹ। ਹੋ ਗਈ। ਹੁਣ ਤੁਸੀਂ ਇਸ ਨੂੰ ਨੀਚੇ ਵਾਲੇ ਕੱਪੜੇ ਦੇ ਨਾਲ ਸਿਲਾਈ ਕਰੋਗੇ। ਆ ਦੇਖੋ, ਪਹਿਲਾਂ ਆਪਾਂ ਨੇ ਇਦਾਂ ਇਦਾਂ ਕਰ ਲਈ, ਠੀਕ ਹੈ। ਹੁਣ ਆਪਾਂ ਇਦਾਂ ਜਿਹੜਾ ਆਪਣਾ ਇਹ ਥੱਲੇ ਹੈ, ਠੀਕ ਹੈ, ਹੁਣ ਇਹਦੇ ਨਾਲ ਜੋੜਾਂਗੇ ਆਪਾਂ ਇਸ ਨੂੰ। ਠੀਕ ਹੈ, ਹੁਣ ਦੇਖੋ ਇਹ ਚੀਜ਼ ਦੇਖੋ ਤੁਸੀਂ, ਤੇ ਜੇਬ ਥੋੜੀ ਲੱਗ ਚੁੱਕੀ ਹੈ, ਠੀਕ ਹੈ, ਜੇਬ ਲੱਗ ਚੁੱਕੀ ਹੈ। ਤੇ ਹੁਣ ਆਪਾਂ ਨੇ ਇਹਨੂੰ ਬੰਦ ਕਰਨਾ ਸਾਈਡਾਂ ਤੋਂ। ਥੋੜਾ ਜਿਹਾ ਦੂਰ ਕਰੂੰਗੀ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਨਜ਼ਰ ਆ ਸਕੇ, ਠੀਕ ਹੈ। ਆ ਦੇਖੋ, ਇਹ ਹੈ ਜੀ ਤੁਹਾਡੀ ਜੇਬ, ਠੀਕ ਹੈ। ਜੇ ਤੁਸੀਂ ਚਾਹੋ ਤਾਂ ਇਸ ਨੂੰ ਇਦਾਂ ਅੰਦਰੋਂ ਸਿਲਾਈ ਕਰ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਬਾਹਰ ਤੋਂ, ਠੀਕ ਹੈ। ਆ ਦੇਖੋ, ਇਦਾਂ ਆਪਾਂ ਬਾਹਰ ਤੋਂ ਸਿਲਾਈ ਕਰਾਂਗੇ ਇਸ ਨੂੰ। ਪਹਿਲਾਂ ਤਾਂ ਮੈਂ ਤੁਹਾਨੂੰ ਸਿੱਧੀ ਸਾਈਡ ਤੋਂ ਦਿਖਾਉਂਦੀ ਹਾਂ, ਠੀਕ ਹੈ। ਦੇਖੋ ਇਦਾਂ ਆਏਗੀ, ਠੀਕ ਹੈ, ਦਿਖ ਰਹੀ ਹੈ ਕਲੀਅਰ, ਠੀਕ ਹੈ ਜੀ। ਹੁਣ ਆਪਾਂ ਨੇ ਇਹ ਬੰਦ ਕਰਨੀ ਹੈ, ਸਾਈਡਾਂ ਤੋਂ ਖੁੱਲੀ ਹੈ ਇਹ ਆਪਣੀ, ਓਪਨ ਹੈ, ਠੀਕ ਹੈ। ਹੁਣ ਇਸ ਕੱਪੜੇ ਨੂੰ ਐਦਾਂ ਸੈੱਟ ਕਰਦੇ ਹੋਏ, ਠੀਕ ਹੈ, ਆ ਦੇਖੋ ਇਹ ਆਪਣਾ ਸਾਈਡ ਤੋਂ ਐਕਸਟਰਾ ਸੀ ਨਾ, ਇਹਨੂੰ ਇਦਾਂ ਚਾਹੇ ਆਪਾਂ ਬੰਦ ਕਰ ਲਵਾਂਗੇ ਤੇ ਇਦਾਂ ਸਿਲਾਈ ਲਾ ਦਾਂਗੇ, ਠੀਕ ਹੈ। ਇਹ ਬੰਦ ਕਰ ਦੇਣੀ ਆਪਾਂ ਨੇ। ਆ ਦੇਖੋ, ਇਹ ਸਾਈਡ ਤੋਂ ਐਕਸਟਰਾ ਕੱਪੜੇ ਨੂੰ ਇਹਦੇ ਉੱਪਰ ਆਪਾਂ ਨੇ ਫੋਲਡ ਕਰ ਲੈਣਾ, ਦੇਖੋ, ਠੀਕ ਹੈ।
ਤੇ ਇਹਦੇ ਉੱਪਰ ਆਪਾਂ ਨੇ ਇੱਕ ਵਾਰ ਸਿਲਾਈ ਲਗਾ ਦੇਣੀ ਹੈ। ਐਕਸਟਰਾ ਕੱਪੜੇ ਨੂੰ ਤੁਸੀਂ ਕੱਟ ਵੀ ਸਕਦੇ ਹੋ, ਪਰ ਆਪਾਂ ਨੇ ਇਹਦੇ ਉੱਪਰ ਹੀ ਫੋਲਡ ਕਰਤਾ, ਠੀਕ ਹੈ। ਆ ਦੇਖੋ, ਹੁਣ ਬਾਹਰ ਤੋਂ ਆਪਾਂ ਇਸ ਨੂੰ ਓਵਰਲੌਕ ਕਰ ਲਵਾਂਗੇ। ਇਹ ਐਕਸਟਰਾ ਕੱਪੜਾ, ਠੀਕ ਹੈ, ਹੁਣ ਇਹਨੂੰ ਤੁਸੀਂ ਕੱਟ ਸਕਦੇ ਹੋ, ਥੋੜਾ ਜਿਹਾ ਕੱਟ ਦੇਵਾਂਗੇ ਆਪਾਂ। ਤੇ ਬਾਕੀ ਇਹਦੇ ਉੱਪਰ ਹੀ ਫੋਲਡ ਕਰ ਦੇਵਾਂਗੇ, ਠੀਕ ਹੈ। ਦੇਖ ਸਕਦੇ ਹੋ ਤੁਸੀਂ। ਹੁਣ ਜਿਹੜਾ ਵੀ, ਠੀਕ ਹੈ, ਜੁਆਇੰਟ ਹੈ ਵਿੱਚ, ਉਹਨੂੰ ਤੁਸੀਂ ਓਵਰਲੌਕ ਕਰ ਦੇਣਾ, ਠੀਕ ਹੈ, ਤਾਂ ਜੋ ਖੁੱਲੇ ਨਾ ਇਹ। ਤੇ ਦੇਖ ਸਕਦੇ ਹੋ ਤੁਸੀਂ, ਜੇਬ ਜਿਹੜੀ ਹੈਗੀ ਆ ਲੱਗ ਕੇ ਤੁਹਾਡੀ ਰੈਡੀ ਹੈ। ਤੇ ਇਹਨੂੰ ਤੁਸੀਂ ਇੰਟਰਲੋਕ ਜ਼ਰੂਰ ਕਰ ਲੈਣੀ ਹੈ। ਤੇ ਆ ਦੇਖੋ, ਠੀਕ ਹੈ, ਇੱਥੋਂ ਤੱਕ ਇਹ ਨਾਰਮਲ ਜੀ ਹੈ ਤੁਹਾਡੀ, ਇੱਥੋਂ ਤੱਕ ਆ ਰਹੀ ਹੈ, ਜਿੰਨਾ ਕਿ ਤੁਹਾਡਾ ਹੱਥ ਹੈ, ਮਤਲਬ ਇੰਨੀ ਕੁ ਹੀ ਲੰਬੀ ਇਹ ਜੇਬ ਹੈ, ਠੀਕ ਹੈ। ਸੋ ਇਹ ਸੀਗਾ ਸਲਵਾਰ ਨੂੰ, ਠੀਕ ਹੈ, ਜੇਬ ਲਾਉਣ ਦਾ ਤਰੀਕਾ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ। ਤੇ ਕਿੱਦਾਂ ਦਾ ਲੱਗਿਆ ਤਰੀਕਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।